ਭਾਰਤੀ ਰਿਜ਼ਰਵ ਬੈਂਕ ਨੇ Paytm ਨੂੰ ਵੱਡੀ ਰਾਹਤ ਦਿੱਤੀ ਹੈ। 15 ਦਿਨਾਂ ਦੀ ਹੁਣ ਹੋਰ ਛੋਟ ਦਿੱਤੀ ਹੈ। ਹੁਣ Paytm payments bank ਤੇ ਪਾਬੰਦੀ ਦੀ ਸੀਮਾ 29 ਫਰਵਰੀ ਤੋਂ ਲਾਗੂ ਨਹੀਂ ਹੋਵੇਗੀ, ਪਰ ਇਸ ਨੂੰ 15 ਦਿਨ ਹੋਰ ਵਧਾ ਦਿੱਤਾ ਗਿਆ ਹੈ। ਹੁਣ Paytm payments bank ਤੇ ਪਾਬੰਦੀ 15 ਮਾਰਚ ਤੋਂ ਬਾਅਦ ਲਾਗੂ ਹੋਵੇਗੀ। ਇਸ ਦਾ ਮਤਲਬ ਹੈ ਕਿ Paytm wallet, FASTag ਅਤੇ ਗਾਹਕਾਂ ਦੇ ਖਾਤਿਆਂ ਵਿੱਚ ਲੈਣ ਦੇਣ 15 ਮਾਰਚ 2024 ਤੱਕ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ RBI ਨੇ Paytm ਨੂੰ ਲੈ ਕੇ FAQ ਵੀ ਜਾਰੀ ਕੀਤਾ ਹੈ। ਦਰਅਸਲ 31 ਜਨਵਰੀ 2024 ਨੂੰ ਭਾਰਤੀ ਰਿਜ਼ਰਵ ਬੈਂਕ ਨੇ ਵੱਡਾ ਕਦਮ ਚੁੱਕਦਿਆਂ Paytm ਦੀ ਬੈਂਕਿੰਗ ਸੇਵਾਵਾਂ ਨੂੰ ਬੰਦ ਕਰਨ ਦਾ ਹੁਕਮ ਜਾਰੀ ਕੀਤਾ ਸੀ, ਜੋ ਕਿ 29 ਫਰਵਰੀ 2024 ਤੋਂ ਲਾਗੂ ਹੋਣਾ ਸੀ, ਪਰ ਹੁਣ ਇਸ ਤਾਰੀਖ ਵਿੱਚ ਸੋਧ ਕੀਤੀ ਗਈ ਹੈ। RBI ਨੇ 31 ਜਨਵਰੀ ਨੂੰ ਕਿਹਾ ਸੀ ਕਿ Paytm payments bank ਤੇ ਰੈਗੂਲੇਟਰੀ ਐਕਸ਼ਨ ਲਿਆ ਗਿਆ ਹੈ, ਜਿਸ ਕਾਰਨ Paytm payments bank ਖਾਤੇ 'ਚ ਲੈਣ ਦੇਣ, Paytm wallet, FASTag ਅਤੇ ਟੌਪ ਅਪ ਵਰਗੀਆਂ ਸੇਵਾਵਾਂ 29 ਫਰਵਰੀ ਤੋਂ ਬਾਅਦ ਬੰਦ ਹੋ ਜਾਣਗੀਆਂ। ਕੇਂਦਰੀ ਬੈਂਕ ਨੇ ਕਿਹਾ ਹੈ ਕਿ ਉਸਨੇ ਬੈਂਕਿੰਗ ਰੈਗੂਲੇਸ਼ਨ ਐਕਟ 1949 ਦੀ ਧਾਰਾ 35A ਦੇ ਤਹਿਤ Paytm ਦੀ ਪੇਰੈਂਟ ਕੰਪਨੀ 197 ਕਮਿਊਨੀਕੇਸ਼ਨ ਵੱਲੋਂ ਸੰਚਾਲਿਤ Paytm payments bank limited ਤੇ ਕੁਝ ਵਪਾਰਕ ਪਾਬੰਦੀਆਂ ਲਗਾਈਆਂ ਨੇ। RBI ਨੇ ਅੱਗੇ ਕਿਹਾ ਹੈ ਕਿ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ Paytm payments bank limited ਨੂੰ ਕੁਝ ਹੋਰ ਸਮਾਂ ਦਿੱਤਾ ਜਾ ਰਿਹਾ ਹੈ। RBI ਨੇ ਕਿਹਾ ਹੈ ਕਿ ਇਸ ਮਿਆਦ ਦੇ ਦੌਰਾਨ ਕੋਈ ਹੋਰ ਜਮ੍ਹਾਂ ਜਾਂ ਕ੍ਰੈਡਿਟ ਲੈਣ ਦੇਣ ਜਾਂ ਟੌਪ ਅਪ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। 15 ਮਾਰਚ 2024 ਤੋਂ ਬਾਅਦ ਗਾਹਕਾਂ ਦੇ ਖਾਤੇ, prepaid wallet, FASTag, National Common Mobility Card ਵਰਗੀਆਂ ਸਾਰੀਆਂ ਸੇਵਾਵਾਂ ਬੰਦ ਹੋ ਜਾਣਗੀਆਂ। ਜੇ ਕੋਈ Paytm payments bank ਖਾਤੇ ਵਿੱਚ ਰਿਫੰਡ ਦੀ ਉਡੀਕ ਕਰ ਰਿਹਾ ਹੈ ਤਾਂ 15 ਮਾਰਚ 2024 ਤੋਂ ਬਾਅਦ ਵੀ ਭਾਈਵਾਲ ਬੈਂਕਾਂ ਤੋਂ ਖਾਤੇ ਵਿੱਚ ਰਿਫੰਡ, ਕੈਸ਼ਬੈਕ, ਸਵੀਪ ਇਨ ਜਾਂ ਵਿਆਜ ਦੀ ਆਗਿਆ ਹੈ। ਨਾਲ ਹੀ ਤੁਸੀਂ 15 ਮਾਰਚ ਤੋਂ ਬਾਅਦ ਵੀ ਇਸ ਖਾਤੇ ਤੋਂ ਪੈਸੇ ਕਢਵਾ ਸਕਦੇ ਹੋ। ਵਾਲਟ 'ਚ ਜਮ੍ਹਾਂ ਰਾਸ਼ੀ ਦੀ ਵੀ ਵਰਤੋਂ ਕੀਤੀ ਜਾ ਸਕਦੀ ਹੈ। RBI ਨੇ ਕਿਹਾ ਕਿ ਜੇ ਤੁਹਾਡੇ ਕੋਲ Paytm wallet ਹੈ ਤਾਂ ਤੁਸੀਂ 15 ਮਾਰਚ ਤੱਕ ਜਮ੍ਹਾਂ ਰਕਮ ਤੇ ਇਸ ਦੀ ਵਰਤੋਂ ਕਰ ਸਕਦੇ ਹੋ। ਹਾਲਾਂਕਿ 15 ਮਾਰਚ ਤੋਂ ਬਾਅਦ ਜਮ੍ਹਾਂ ਕਰਨ ਦੀ ਆਗਿਆ ਨਹੀਂ ਹੋਵੇਗੀ, ਸਿਰਫ ਬਾਕੀ ਰਕਮ ਹੀ ਵਰਤੀ ਜਾ ਸਕਦੀ ਹੈ।